ਫਿਰੋਜ਼ਪੁਰ ਦੇ ਵਿੱਚ ਲਗਾਤਾਰ ਗੋਲੀ ਚੱਲ ਰਹੀ ਹੈ ਤੇ ਗੋਲੀ ਦੇ ਨਾਲ ਹਰ ਰੋਜ਼ ਕਤਲੇਆਮ ਕੀਤਾ ਜਾ ਰਿਹਾ ਹੈ। ਤਸਵੀਰ ਜਿਹੜੀ ਤੁਸੀਂ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਹੀ ਹੈ, ਫਿਰੋਜ਼ਪੁਰ ਪਿੰਡ ਬਾਰੇਵਾਲਾ ਦੀਆਂ ਉਹ ਤਸਵੀਰਾਂ ਸਾਹਮਣੇ ਨਿਕਲ ਕੇ ਆ ਗਈਆਂ ਨੇ, ਜਿਹੜੀ ਖਬਰ ਅਸੀਂ ਕੱਲ ਤੁਹਾਡੇ ਨਾਲ ਨਸ਼ਰ ਕੀਤੀ ਸੀ ਕਿ ਪਿੰਡ ਬਾਰੇਵਾਲਾ ਦੇ ਵਿੱਚ ਇੱਕ ਆੜ੍ਹਤੀ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਗਿਆ ਹੈ। ਅੱਜ ਉਸ ਕੀਤੇ ਹਮਲੇ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਨਿਕਲ ਕੇ ਆਈ ਆ, ਜਿਹੜੀ ਤਸਵੀਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ ਕਿ ਤਰੀਕੇ ਆੜ੍ਹਤੀ ਆਪਣੇ ਘਰ ਪਹੁੰਚਦਾ ਹੈ, ਜਦੋਂ ਮੋਟਰਸਾਈਕਲ ਰੋਕਦਾ ਹੈ ਤਾਂ ਪਿੱਛੇ ਤੋਂ ਆ ਰਹੇ ਦੋ ਮੋਟਰਸਾਈਕਲ ਚਾਲਕ, ਜਿਸ ਦੇ ਵਿੱਚੋਂ ਇੱਕ ਵਿਅਕਤੀ ਨੇ ਆਪਣੇ ਚਿਹਰੇ ਨੂੰ ਰੁਮਾਲ ਦੇ ਨਾਲ ਢੱਕਿਆ ਹੋਇਆ ਤੇ ਦੂਜਾ ਨੌਜਵਾਨ ਇੱਕ ਉਹਦੇ ਨਾਲ ਹੋਰ ਦਿਖਾਈ ਦੇ ਰਿਹਾ। ਜਦੋਂ ਆ ਕੇ ਆੜ੍ਹਤੀ ਆਪਣੇ ਘਰ ਦੇ ਲਾਗੇ, ਗੇਟ ਦੇ ਲਾਗੇ ਪਹੁੰਚਦਾ ਤਾਂ ਉਸ ਦੇ ਉੱਪਰ ਪਿਸਤੌਲ ਦੀ ਨੋਕ ਤੇ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ, ਗੋਲੀ ਮਾਰ ਦਿੱਤੀ ਜਾਂਦੀ ਹੈ। ਤਸਵੀਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ ਗੋਲੀ ਮਾਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੁੰਦੇ ਵੀ ਉਹ ਮੋਟਰਸਾਈਕਲ ਚਾਲਕ ਬਦਮਾਸ਼ ਦਿਖਾਈ ਦੇ ਰਹੇ ਨੇ। ਤਸਵੀਰਾਂ ਪਿੰਡ ਬਾਰੇਕੇ ਦੀਆਂ ਨੇ, ਜਿਹੜੀਆਂ ਸੀਸੀਟੀਵੀ ਫੁਟੇਜ ਦੇ ਵਿੱਚੋਂ ਬਾਹਰ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਉਸ ਵਿਅਕਤੀ ਦਾ ਕਿਵੇਂ ਪਿੱਛਾ ਕੀਤਾ ਜਾਂਦਾ ਹੈ। ਪਿੱਛਾ ਕਰਨ ਤੋਂ ਬਾਅਦ ਜਦੋਂ ਮੋਟਰਸਾਈਕਲ ਨੂੰ ਰੋਕ ਲੈਂਦਾ ਹੈ, ਰੋਕਣ ਤੋਂ ਬਾਅਦ ਥੱਲੇ ਉਤਰਦਾ ਤੇ ਪਿੱਛੇ ਤੋਂ ਆ ਕੇ ਉਸ ਦੀ ਗਰਦਨ ਦੇ ਲਾਗੇ, ਸਿਰ ਦੇ ਲਾਗੇ ਜਿਹੜਾ ਪਿਸਤੌਲ ਤਾਣ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਇਹ ਸੀਸੀਟੀਵੀ ਫੁਟੇਜ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ। ਹਰ ਰੋਜ਼ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ, ਸ਼ਰੇਆਮ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਇਹ ਸਭ ਕੁਝ ਦੇਖ ਰਿਹਾ। ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਲਾਅ ਆਰਡਰ ਦੀ ਸਥਿਤੀ ਨੂੰ ਲੈ ਕੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਦ ਦੂਜੀਆਂ ਸਰਕਾਰਾਂ ਦੇ ਵਿੱਚ ਹੁੰਦੀਆਂ ਸੀ ਤਾਂ ਆਪ ਵਾਲੇ ਜਿਹੜੇ ਅੱਜ ਵਿਧਾਇਕ ਬਣੇ, ਉਹਨਾਂ ਵੱਲੋਂ ਵੀ ਇਹ ਗੱਲਾਂ ਆਮ ਕਹੀਆਂ ਜਾਂਦੀਆਂ ਸੀ ਕਿ ਲਾਅ ਆਰਡਰ ਨੂੰ ਅਸੀਂ ਮੇਨਟੇਨ ਕਰਾਂਗੇ। ਕਿ ਅੱਜ ਲਾਅ ਆਰਡਰ ਸਹੀ ਚੱਲ ਰਿਹਾ? ਆਪਣੀ ਰਾਏ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਪਰ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਕਿਸ ਤਰੀਕੇ ਇੱਕ ਆੜ੍ਹਤੀ ਤੇ ਜਾਨਲੇਵਾ ਹਮਲਾ ਹੋਇਆ ਪਿੰਡ ਬਾਰੇਕਾ ਦੇ ਵਿੱਚ, ਉਹਦੀ ਅੱਜ ਸੀਸੀਟੀਵੀ ਫੁਟੇਜ ਨਿਕਲ ਕੇ ਸਾਹਮਣੇ ਆਈ। ਉਸ ਸੀਸੀਟੀਵੀ ਫੁਟੇਜ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਗਿਆ, ਕਿਸ ਤਰੀਕੇ ਮੋਟਰਸਾਈਕਲ ਆ ਕੇ ਰੁਕਦਾ, ਕਿਵੇਂ ਹਮਲਾ ਕਰ ਦਿੱਤਾ ਜਾਂਦਾ। ਉਹਨਾਂ ਬੰਦਿਆਂ ਦੀਆਂ ਤਸਵੀਰਾਂ ਵੀ ਆ ਗਈਆਂ। ਪਰ ਇਹ ਲਗਾਤਾਰ ਘਟਨਾਵਾਂ ਹੋਰ ਵਧੀਆਂ ਜਾ ਹੈ। ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰ ਲੈਂਦੇ ਹਾਂ ਤਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇਹ ਘਟਨਾਵਾਂ ਲਗਾਤਾਰ ਵੱਧ ਰਹੀਆਂ ਹੈਗੀਆਂ ਨੇ। ਪੁਲਿਸ ਉਹਨਾਂ ਬਦਮਾਸ਼ਾਂ ਤੱਕ ਪੁੱਜਣ ਦੇ ਵਿੱਚ ਨਾਕਾਮਯਾਬ ਸਾਬਤ ਹੋ ਰਹੀ ਹੈ। ਤਸਵੀਰ ਜਿਹੜੀ ਹੈ ਪਿੰਡ ਬਾਰੇਕੇ ਦੀ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ।